ਤੇ ਆਹ ਦੇਖੋ, ਸਾਡੇ ਸੰਗਰੂਰ ਜ਼ਿਲ੍ਹੇ 'ਚ ਪਾਥੀਆਂ ਹੋਰ ਤਰ੍ਹਾਂ ਪੱਥਦੇ, ਇੱਥੇ ਪਾਥੀਆਂ ਇਦਾਂ ਪੱਥਦੇ। ਦੇਖੋ, ਇੱਕ ਪਾਥੀ ਉੱਤੇ ਪਾਥੀ, ਪਾਥੀ ਉੱਤੇ ਪਾਥੀ, ਐਂ ਲੱਗਦਾ ਟੋਪੀ ਪਾਈ ਹੁੰਦੀ ਜਿਵੇਂ। ਆਹ ਦੇ ਕਿੰਨੀਆਂ ਸੋਹਣੀਆਂ ਪਾਥੀਆਂ ਪੱਥੀਆਂ ਹੋਈਆਂ ਨੇ। ਐਵੇਂ ਪਾਥੀਆਂ ਰੱਖਣ ਨਾਲ ਨਾ ਇੱਕ ਤਾਂ ਜਗ੍ਹਾ ਬਹੁਤ ਘੱਟ ਕਵਰ ਹੁੰਦੀ ਕਿ ਨਹੀਂ, ਜਿਹੜਾ ਆਪਾਂ ਖਲਾਰ ਖਾ ਕੇ ਆਪਣੇ ਵੀ ਪਾਥੀਆਂ ਤੇ ਵੱਡੀਆਂ ਵੱਡੀਆਂ, ਉਹਨਾਂ ਜਗ੍ਹਾ ਬਹੁਤ ਜ਼ਿਆਦਾ ਕਵਰ ਹੋ ਜਾਂਦੀ। ਤੇ ਐਵੇਂ ਪਾਥੀ ਉੱਤੇ ਪਾਥੀ ਰੱਖਣਾ ਨਾ ਬੜੀ ਥੋੜੀ ਜਗ੍ਹਾ ਸੋਹਣੀ ਪਥਕਣ ਲੱਗ ਜਾਂਦੀ। ਪਥਕਣ ਮਤਲਬ ਕਿ ਪਾਥੀਆਂ ਵਾਲੀ ਜਗ੍ਹਾ ਹਨਾ, ਇਹਨੂੰ ਕਹਿੰਦੇ ਨੇ ਪਥਕਣ ਕਹਿੰਦੇ ਨੇ ਇਹਨੂੰ। ਤੇ ਦੇਖ ਕੇ ਤੁਹਾਨੂੰ ਦਿਖਾਈਆਂ ਵੀ ਸਾਡੇ ਜ਼ਿਲ੍ਹੇ 'ਚ ਐਵੇਂ ਪਾਥੀਆਂ ਪੱਥਦੇ ਨੇ, ਵੀ ਪਾਥੀ ਉੱਤੇ ਘੱਟੋ ਘੱਟ ਵੀ ਇੱਕ ਪਾਥੀ ਉੱਤੇ ਛੇ ਸੱਤ ਪਾਥੀਆਂ ਰੱਖੀਆਂ ਜਾਂਦੀਆਂ ਆਰਾਮ ਨਾਲ, ਇੰਨੀ ਉੱਚੀ ਥਈ ਜਿਹੜੀ ਉਹਨਾਂ ਦੀ ਬਣ ਜਾਂਦੀ ਹੈ। ਚਾਹ ਧਰ ਕੇ ਚੱਲੇ, ਫੜ ਕੱਪ ਚਾਹ ਫੜ ਮਾਤਾ।
ਦਿੱਤੀ ਚ ਮੈਂ ਚਾਹ ਹੀ ਰੱਖ ਦਿੱਤੀ।
ਕਹਿੰਦੀ ਬੜੀ ਨੀ ਪੱਬੀ ਨੂੰ ਤੂੰ ਤੇ ਕੀ ਸੁਰਖੀ ਬਿੰਦੀ ਲਾਉਣੀ ਭਾਈ ਪੱਬੀ ਨੂੰ ਪਾਰਲਰ ਲੈ ਜਾਂਦੇ ਆ।
ਉਹ ਬੜੀ ਤੇਜ਼ ਏ। ਪਾਰਲਰ ਕੋ ਲੈ ਚੱਲੋ,
ਹੁਣ ਨੀ ਪਾਰਲਰ ਕੋਲ, ਜਦੋਂ ਟਾਈਮ ਸੀ ਉਦੋਂ ਮੇਰੇ ਪਾਲ ਮੈਂ ਪਾਰਲਰ
ਸਲੂਨ ਚ। ਹਾਏ ਹਾਏ, ਵਿਚਾਰੀ
ਕੋਈ ਚੱਕਰ ਨਹੀਂ,
ਆਏ
ਆਪ ਸਾਂ।
ਬੈਕਗ੍ਰਾਉਂਡ
ਨੇ ਚਾਹ ਹੀ ਰਹਿ
ਤੁਸੀਂ
ਦਾ ਕੀ ਹੈ।
ਕੇ
ਹਮ।
ਬੈਠਣ ਦਾ ਸਟਾਈਲ ਚੈੱਕ ਕਰੋ, ਦੇਖੋ ਹੈ।
ਪਾਰਲਰ ਉਦੋਂ ਆਪ ਸਾਂ, ਹੁਣ ਨੀ ਫਿਰ ਰੀਝਾਂ ਗਈਆਂ ਉਹਨਾਂ ਤੇ।
ਹਾਂ, ਤੇ ਤੁਸੀਂ ਸਾਡੇ ਮਾਤਾ ਸ਼੍ਰੀ ਨੂੰ ਤੁਸੀਂ ਪਹਿਲਾਂ ਵੀ ਮਿਲੇ ਹੋਏ ਹੋ ਹਨਾ।
ਪਾਰਲਰ ਕੋਲ
ਤੇ ਇਸ ਟਾਈਮ ਆਪਾਂ ਚਾਹ ਇੰਜੋਏ ਕਰਨੇ, ਬਟਾਲੇ ਤੋਂ ਸਿੱਧਾ ਘਰ ਆ ਗਏ।
ਹਾਂ, ਫੋਨ ਦੇਖ।
ਸਟਾਈਲ ਚੈੱਕ ਕਰੋ ਤੇ ਫੋਨ ਦੇਖੋ।
ਦੱਸ ਫੋਨ ਫੜਾ ਤਾਂ ਵੀ ਨਾ ਫੜਾ ਤਾਂ ਵੀ।
ਪ੍ਰਾਹੁਣੇ ਆਏ ਹੋਏ ਨੇ।
ਮੰਮੀ, ਤੁਹਾਡੀ ਨਾਨੀ ਬੜਾ ਰੋਸਟ ਕਰਦੀ ਹੈ ਤੁਹਾਡਾ।
ਉਹੀ ਤਾਂ ਗੱਲ, ਮੁੰਡਾ ਕੈਨੇਡਾ ਗਿਆ ਹੋਵੇ, ਤੂੰ ਤੇ ਇੱਕ ਲਾਵੇਂ ਇੱਕ ਪਾਵੇਂ, ਦਾੜ ਦਾੜ ਸਿੱਟਿਆ ਜਾਵੇ ਤੂੰ ਤਾਂ।
ਬਸ ਇਹਨਾਂ ਗੱਲ ਆ ਫੜੀ ਉੱਥੇ ਪਤਾ ਹੱਥ ਹੋਇਆ ਜਾਂਦੀ ਨੌ ਮਾਤਾ ਨੂੰ ਸੂਟ ਦੇ, ਕੈਨੇਡਾ ਮੁੰਡਾ ਗਿਆ। ਮੈਂ ਕਿਹਾ ਕੈਨੇਡਾ ਗਿਆ
ਉਹੀ ਤਾਂ ਗੱਲ ਹੈ ਯਾਰ। ਹਾਂ, ਮੁੰਡਾ ਕਹਿੰਦਾ
ਅਸੀਂ ਤਾਂ ਮਾਤਾ ਕੈਨੇਡਾ ਦਾ ਨਾਂ ਲੈ ਕੇ ਸੁਣ ਕੇ ਚੁੱਪ ਹੋ ਜਾਂਦੇ।
ਮੁੰਡਾ ਕੱਢ ਕੇ, ਨਹੀਂ ਮੁੰਡਾ ਕੱਢ ਕੇ ਕੈਨੇਡਾ ਤੇ ਹੁਣ ਮੈਂ ਵਧੀਆ ਵਧੀਆ ਸੂਟ ਪਾਵਾਂ,
ਲੈ ਮੁੰਡਾ ਫਿਰ ਇਸੇ ਕੰਮ ਨੂੰ ਭੇਜਿਆ ਆਪਾਂ ਵੀ ਉਹ ਕਰਨ ਨੂੰ ਵੀ ਐਸ਼ ਕਰਨੀ।
ਮੰਮੀ ਸਾਡੀ ਐਸ਼ ਕਰੇ।
ਹੋਰ
ਚਲੋ ਮੰਮਾ, ਠੀਕ ਹੈ, ਮੈਂ ਪੰਜਾਹ ਪਰਸੈਂਟ ਤੋੜ ਗਿਆ ਡਾਟਾ ਨਾਲੇ ਅਸੀਂ ਖੇਤ ਜਾ ਕੇ ਆਏ, ਉੱਥੇ ਵਲੌਗ ਬਣਾਉਣੀ ਆ।
ਚਲੋ ਮਾੜਾ ਜਿਹਾ ਖੇਤਾਂ ਜਾ ਕੇ ਆਈਏ।
ਸਕੂਟਰੀ ਲੈਣੀ ਆ ਤੇ ਐਸ਼ਾਂ ਕਰੇ ਵੀ ਮੈਂ ਹੁਣ ਬਟਾਲੇ ਕਦੀ ਜਾਵਾਂ, ਕਦੀ ਮੈਂ ਇੱਥੇ ਜਾਵਾਂ।
ਹੋਰ ਹੋਰ ਹਾਂ,
ਉਹਨੇ ਵੀ ਠੋਕ ਕੇ ਰੱਖਿਆ।
ਹੋਰ ਉਹਨੇ ਬੰਦ ਕਰਨਾ ਹੀ ਨਹੀਂ ਤੇ ਤੁਸੀਂ ਹਟਦੇ ਨਹੀਂ ਹੈਗੇ ਬੋਲਣੋਂ ਪੁੱਠਾ ਸਿੱਧਾ ਤੇ।
ਚਲ ਚੱਲੀਏ ਮਾਸੀ, ਲੇਟ ਹੋਵਾਂਗੇ।
ਚਲ ਚੱਲੀਏ ਖੇਤ ਚੱਲੀਏ ਮਾੜਾ ਜਿਹਾ।
ਹੁਣ ਨੀ ਥੱਕੀਆਂ ਇਹ।
ਥੱਕੇ ਨਹੀਂ ਹੈਗੇ ਆਪਾਂ।
ਤੇ ਉੱਥੇ ਕਿਹੜਾ ਇਹ ਤੁਰ ਕੇ ਗਏ ਸੀ,
ਆਂਟੀ, ਉੱਥੇ ਕਿਹੜਾ ਘੁੰਮੇ ਆ?
ਆਹ ਗੱਡੀ ਤੇ ਗਏ।
ਜਿਹੜਾ ਥੱਕਣਾ।
ਸਾਨੂੰ ਕਿਹੜਾ ਪਤਾ ਸੀ ਬਾਜ਼ਾਰ ਬਾਰੇ ਉਹਨਾਂ ਉੱਥੇ।
ਹੋਰ
ਤੇ ਤੁਸੀਂ ਹੋ ਵੀ ਆਏ ਬਾਜ਼ਾਰ ਚ?
ਹੋਰ ਸਾਨੂੰ ਜਦੋਂ ਪਤਾ ਹੀ ਨਹੀਂ ਤੇ ਹੁਣ ਸੰਗਰੂਰ ਚ ਵੜੇ ਦਾ ਪਤਾ ਕੋਨਾ ਕੋਨਾ ਫਿਰਨਾ ਸੀ ਕੁੱਤਿਆਂ ਵਾਂਗ, ਹੁਣ ਜਦੋਂ
ਸੰਗਰੂਰ ਸੁਨਾਮ ਬਾਰੇ ਤਾਂ ਪਤਾ ਆਪਾਂ ਨੂੰ ਨਾ ਇੱਥੇ। ਹਾਂ, ਮਸਾਂ ਪਾਇਆ।
ਤੇ ਇੱਥੋਂ ਕਿੱਥੋਂ ਹੋ ਕੇ ਆਏ ਜੋ?
ਪਤਾ ਹੀ ਹੈ ਨਹੀਂ ਤੇ ਇੱਥੋਂ ਬਸ ਉਹੀ ਗੱਡੀ ਇੱਕ ਪਾਸੇ ਲਾ ਕੇ ਬਟਾਲੇ ਗੇੜਾ ਦੇ ਕੇ ਆ ਗਏ, ਸੂਟ ਸਾਟ ਦੇਖ ਕੇ ਆ ਗਏ ਬਸ।
ਬਟਾਲੇ ਗਈ ਹੋਣਾ ਨਾ, ਉਹਦੀਆਂ ਦੋ ਪੱਗਾਂ ਪੁੱਗਾਂ ਲੈਣੀਆਂ, ਕੁਲਵਿੰਦਰ
ਉਹ ਵੀ ਅੱਧਾ ਬਾਜ਼ਾਰ ਘੁੰਮੇ,
ਆਹ ਕੁਲਵਿੰਦਰ
ਲੈਣੀਆਂ ਸੀ।
ਅੱਧਾ ਵੀ ਨਹੀਂ ਘੁੰਮੇ ਜੋ।
ਇੱਧਰਲੀ ਸਾਈਡ ਤੇ ਗਏ ਜੇ
ਰੋਡ ਨੂੰ।
ਪਤਾ ਨੀ ਸਾਨੂੰ ਕਿਹੜੇ ਰੋਡ ਗਏ, ਕਿਹੜੇ ਰੋਡ ਗਏ ਪਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਬਾਸੀ Mr and Mrs Bassi channel ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ। ਤੇ ਤੇ ਬਟਾਲੇ ਤੋਂ ਆਉਣ ਤੋਂ ਬਾਅਦ ਆਪਾਂ ਹੁਣ ਚੱਲੇ ਹਾਂ ਖੇਤ ਦਾ ਦੌਰਾ ਕਰਨ ਵਾਸਤੇ। ਤੁਹਾਨੂੰ ਖੇਤ ਦਿਖਾਉਣਾ ਸਾਡੇ ਮੇਰੇ ਸਹੁਰਿਆਂ ਦੇ ਖੇਤ। ਤੇ ਇੱਧਰ ਸਾਡੇ ਬੱਚੇ ਲੱਗੇ ਹੋਏ ਨੇ ਪਤੰਗ ਉਡਾਉਣ, ਉਹ ਦੇਖੋ। ਤੇ ਲੈ ਕੇ ਚੱਲਦੇ ਤੁਹਾਨੂੰ ਖੇਤਾਂ 'ਚ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਗੁਰਦਾਸਪੁਰ ਦੇ ਖੇਤ ਕਿਵੇਂ ਦੇ ਹੁੰਦੇ ਨੇ। ਤੇ ਸਾਡੇ ਖੇਤਾਂ 'ਚ ਥੋੜ੍ਹਾ ਫਰਕ ਹੈ ਇੱਧਰਲੇ ਖੇਤਾਂ ਨਾਲ। ਤੇ ਚਲੋ ਚੱਲਦੇ ਨਾਲ ਤੁਹਾਨੂੰ ਪਿੰਡ ਦੀਆਂ ਗਲੀਆਂ ਦਿਖਾਉਂਦੇ ਹਾਂ ਵੀ ਪਿੰਡ ਦੀਆਂ ਗਲੀਆਂ ਕਿਵੇਂ ਦੀਆਂ ਨੇ। ਹਾਂਜੀ ਚਲੋ ਆ ਜਾਓ।
ਉਹ ਜਾਂਦੇ ਪਤੰਗ ਤਾਂ ਨਾਨੀ ਅੰਮਾ ਨੇ ਆਉਣਾ ਦੀਆਂ ਗਲੀਆਂ ਫਿਰਨ ਚੱਲੇ ਆ, ਹਨਾ ਹਨਾ ਸਿੰਮੂ?
ਹੂੰ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਸਤਾਵੇ ਪਿੰਡ ਦੀਆਂ ਗਲੀਆਂ ਦੀ।
ਥੋੜ੍ਹਾ ਉੱਚੀ।
ਇੰਨੀਆਂ ਕਿਹੜਾ ਸੀ ਕਿਤੇ ਉਹ ਜਸਪਿੰਦਰ ਨਰੂਲਾ, ਜਸਪਿੰਦਰ ਨਰੂਲਾ, ਜਸਵਿੰਦਰ ਨਰੂਲਾ ਕਿ ਨਾ ਜਸਪਿੰਦਰ ਨਰੂਲਾ, ਪਤਾ ਨਹੀਂ ਕਿ ਜਸਵਿੰਦਰ ਨਰੂਲਾ, ਚੇਤਾ ਹੀ ਭੁੱਲ ਗਿਆ ਸਿੰਗਰਾਂ ਦਾ ਨਾਂ ਦਾ।
ਜਾਂ ਨੂਰੀ ਉਹ।
ਆਏ ਲੱਗ ਗਿਆ ਪਤਾ ਵਾ ਭਰਾ, ਲੱਗ ਗਿਆ ਵਾ ਪਤਾ। ਲੁੱਟ ਲਓ ਇੱਥੇ ਤਾਂ ਬਸ ਆਹੀ ਕੁਝ ਹੋ ਜਾਂਦਾ, ਗੁੱਡਾ ਲੁੱਟ ਲਿਆ, ਗੁੱਡਾ ਬੋ ਹੋ ਗਿਆ। ਆਈ ਬੋਈ।
ਚਲੋ ਜਦੋਂ ਹਨੇਰਾ ਹੋ ਗਿਆ ਫਿਰ ਜਾਣਾ ਖੇਤਾਂ 'ਚ।
ਉਹ ਨਾਨੀ ਆਊਗੀ ਤਾਂ ਹੀ ਨਾ।
ਨਹੀਂ, ਮਾਸੀ ਵੀ ਉੱਥੇ, ਉਹ ਮਾਮਾ ਵੀ ਉੱਥੇ ਹੁੰਦਾ।
ਤੇ ਲਓ ਜੀ ਆ ਗਏ ਆਪਾਂ ਗੁਰਦਾਸਪੁਰ ਦੀ ਪੈਲੀਆਂ 'ਚ। ਤੇ ਗੁਰਦਾਸਪੁਰ ਦੀ ਪੈਲੀਆਂ ਦੇ ਖਾਸੀਅਤ ਤੁਹਾਨੂੰ ਮੈਂ ਦੱਸਦਾ ਵੀ ਇਹਨਾਂ ਦੇ ਜਿਹੜੇ ਟੱਕ ਨੇ ਨਾ, ਉਹ ਛੋਟੇ ਛੋਟੇ ਹੁੰਦੇ ਨੇ। ਤੇ ਬਾਕੀ ਅਮਨ ਦੱਸੂਗੀ ਵੀ ਆਹ ਦੇਖੋ ਟੇਢੇ ਵਿੰਗੇ ਜਿਹੇ ਨੇ, ਮਤਲਬ ਸਿੱਧੀ ਸਿੱਧੀ ਕਣਕ ਸਿੱਧੀ, ਮਤਲਬ ਜ਼ਮੀਨ ਸਿੱਧੀ ਨਹੀਂ ਹੁੰਦੀ ਹੈਗੀ, ਛੋਟੇ ਛੋਟੇ ਟੱਕ ਜਿਹੇ ਨੇ। ਤੇ ਆਪਾਂ ਕਹਿ ਦਿੰਦੇ ਹਾਂ ਕਿੱਲਾ, ਹੈ ਨਾ, ਇੱਕ ਕਿੱਲੇ ਨੂੰ ਕਿੱਲਾ ਕਹਿ ਦਿੰਦੇ ਹਾਂ। ਤੇ ਇਹ ਇੱਕ ਕਿੱਲੇ ਨੂੰ ਪੁੱਛਦੇ ਅਮਨ ਨੂੰ ਕੀ ਕਹਿੰਦੇ ਨੇ। ਅਮਨ ਜਲਦੀ ਆਓ। ਤੇ ਆਹ ਹੈਗੀ ਆ ਮੋਟਰ, ਇਹ ਹੈਗੀ ਹੈ ਜੀ ਰਾਜਾ ਜੀ ਦੀ ਮੋਟਰ। ਤੇ ਸਾ ਆਪਣੇ ਇਲਾਕੇ 'ਚ ਕਹਿੰਦੇ ਨੇ ਕਿੱਲੇ ਨੂੰ ਨਾ ਕਿੱਲਾ ਕਹਿੰਦੇ ਨੇ ਕਿੱਲੇ ਨੂੰ। ਤੇ ਤੁਸੀਂ ਕੀ ਕਹਿੰਦੇ ਹੋ?
ਤੇ ਇੱਧਰ ਵੀ ਕਿੱਲਾ ਹੀ ਕਹਿੰਦੇ, ਹੋਰ ਅਸੀਂ ਗਏ ਕਿਤੇ ਗਾਂ ਰਾਜਸਥਾਨ
ਨਹੀਂ ਨਹੀਂ ਕਿੱਲਾ ਨਹੀਂ ਕਹਿੰਦੇ ਗੇ।
ਨਾ, ਖੇਤਾਂ ਨੂੰ ਪੈਲੀਆਂ ਕਹਿੰਦੇ ਨੇ।
ਹਾਂ
ਤੁਹਾਡੇ ਇਲਾਕੇ 'ਚ ਖੇਤ ਕਹਿੰਦੇ, ਸਾਡੇ 'ਚ ਪੈਲੀ ਕਹਿੰਦੇ ਆ।
ਦੇਖਿਓ, ਡਿੱਗ ਨਾ ਜਾਇਓ, ਠੰਡ ਬਹੁਤ ਹੈ।
ਤੇ ਕਿੱਲੇ ਨੂੰ ਮੰਮੀ ਕੀ ਕਹਿੰਦੇ ਨੇ?
ਅਸੀਂ ਕਿੱਲਾ ਹੀ ਕਹਿੰਦੇ ਹਾਂ ਤੇ ਇੰਨੀ ਕਿੱਲੇ ਤੇ
ਕਿੱਲਾ ਹੀ ਕਹਿੰਦੇ, ਹੋਰ ਕੀ ਕਹਿੰਦੇ ਨੇ? ਤੁਸੀਂ ਗਾਂ ਸਾਊਥ ਅਫਰੀਕਾ 'ਚ ਆਏ, ਤੁਸੀਂ ਇਹੋ ਜਿਹੀਆਂ ਗੱਲਾਂ ਪੁੱਛਣ ਦੇ।
ਨਹੀਂ ਕਿੱਲੇ
ਉਹ ਨਹੀਂ ਯਾਰ, ਇਹਨਾਂ ਕੁਝ ਹੋਰ ਕਹਿੰਦੇ ਨੇ, ਮਰ ਮਰੱਬਾ ਪਤਾ ਨਹੀਂ ਕੀ ਹੈ ਨਾ।
ਨਾ ਨਾ, ਇਹੀ ਕਹਿੰਦੇ।
ਨਹੀਂ ਨਹੀਂ, ਮੁਰੱਬੇ ਨਹੀਂ ਹੁੰਦੇ ਮੰਮੀ, ਦੋ ਦੋ ਰੰਗਾਂ ਦੀ ਕਣਕ ਹੋਈ ਪਈ।
ਨਹੀਂ ਨਹੀਂ ਮਰੱਬਾ ਤੇ ਹੋਰ ਕਈ ਲੋਕ ਮਤਲਬ ਆਪਣੀ ਪੈਲੀ ਨੂੰ ਫਾਰਮ ਕਹਿੰਦੇ ਨੇ, ਜਿਨ੍ਹਾਂ ਦੇ ਆਮ ਜ਼ਿਆਦਾ ਪੈਲੀ ਉੱਥੇ ਬੋਰਡ ਲਾਏ ਨੇ ਫਾਰਮ ਹੁੰਦੇ ਨੇ।
ਉਹ ਤੇ ਫਾਰਮ ਕਹਿ ਦਿੰਦੇ ਨਾ, ਘੁੰਮਣ ਫਾਰਮ।
ਹੂੰ
ਇੱਧਰ ਵੀ ਘੁੰਮਣ ਲਿਖਾਇਆ ਹੋਇਆ ਮੈਨੂੰ ਲੱਗਦਾ, ਲਿਖਾਇਆ ਨਾ
ਹਾਂ,
ਤੇ
ਇਹ ਬਾਬਾ ਜੀ ਨੇ ਲਿਖਿਆ ਇੱਥੇ।
ਘੁੰਮਣ।
ਰਾਜਾ ਬੇਟਾ ਇੱਥੇ ਕਹੀ ਲੈ ਕੇ ਬੈਠਾ ਹੁੰਦਾ ਸੀ ਟੁੰਗ ਕੇ ਬੈ ਪੈਂਟ।
ਨਹੀਂ ਤੁਹਾਡੇ ਹੈ ਮੰਮੀ, ਇੱਕ ਕਿੱਲੇ 'ਚ ਕਿੰਨੇ ਕਿੰਨੇ
ਆ ਲਿਖਿਆ ਸਦੀਵੀ ਸੁੱਖ, ਬਾਬਾ ਜੀ ਨੇ ਲਿਖਿਆ ਸਦੀਵੀ ਸੁੱਖ।
ਕੀ ਮਤਲਬ ਇਹਦਾ ਮੰਮੀ?
ਕੀ ਲਿਖਿਆ ਹੈ?
ਆ ਸਦੀਵੀ ਸੁੱਖ ਬਾਬਾ ਜੀ ਕੋਲੋਂ ਲਿਖਾਇਆ ਹਨ।
ਹੂੰ, ਇਹ ਕਿਹੜੇ ਬਾਬੇ ਨੇ ਲਿਖਿਆ? ਅੱਛਾ,
ਹਮਿੰਦਰ, ਸਾਡੀ ਮੋਟਰ ਪਹਿਲਾਂ ਉੱਥੇ ਹੁੰਦੀ ਸੀ।
ਕਿੱਥੇ?
ਆ ਉਰੇ ਆੜੇ ਦਰਖਤ ਬੂਟਾ ਨੀ ਪਿੱਪਲ ਜੇ।
ਹੂੰ ਹੂੰ
ਹੂੰ।
ਉੱਥੇ ਮੋਟਰ ਥੋੜਾ ਹੁੰਦੀ, ਇੱਥੇ ਹੁੰਦੀ ਮੈਂ।
ਕਿਉਂ ਨਹੀਂ ਉੱਥੇ ਹੁੰਦਾ ਸੀ ਬੱਚਾ ਮੰਮੀ, ਉਹਦੇ ਚ ਬੱਚਾ ਹੁੰਦਾ ਸੀ ਕੱਚਾ ਜਿਹਾ।
ਸੂਰਜ ਵੀ ਕਿੰਨਾ ਸੋਹਣਾ ਲੱਗ ਰਿਹਾ
ਹੋਰ ਉੱਥੇ ਹੁੰਦਾ ਸੀ ਪਹਿਲਾਂ, ਹੁਣ ਇੱਥੇ ਕਰ ਲਿਆ ਰਾਜੇ ਹੋਰਾਂ ਨੇ।
ਆ ਵੇ ਐਵੇਂ ਹੋ ਗਿਆ ਫਿਰ।
ਹੂੰ। ਪਾਣੀ ਲੱਗੇ ਹੋਏ ਪੈਲੀਆਂ ਨੂੰ ਬੜੇ।
ਇੱਧਰ।
ਆਹ ਪੈਲੀ 'ਚ ਕਿਤੇ ਮੂਲੀਆਂ ਪੁੱਟ ਪੁੱਟ ਕੇ ਇੱਥੇ ਹੀ ਖਾਈ ਜਾਣੀਆਂ, ਇੱਥੇ ਹੀ ਸ਼ਲਗਮ ਗੋਂਗਲੂ ਖਾਈ ਜਾਣੇ ਪੁੱਟ ਪੁੱਟ ਕੇ।
ਤੇ ਤੁਹਾਨੂੰ ਪੈਲੀਆਂ ਦਿਖਾਉਂਦੇ ਆ ਅਮਨ ਉਹਨਾਂ ਦੇ ਖੇਤਾਂ ਦੀਆਂ।
ਤੇ ਪਹਿਲਾਂ ਨੀ ਦਿਖਾਈਆਂ ਫੇਰ ਚੰਗੀ ਤਰ੍ਹਾਂ ਦਿਖਾਉਣ ਨੂੰ ਦੱਸ ਕੇ ਇਹਨਾਂ ਨੂੰ ਲੱਤਾਂ ਲੱਗੀਆਂ ਹੋਈਆਂ, ਇਹ ਤੁਰਦੀਆਂ ਨੇ।
ਦਿਖਾਈਆਂ ਨੇ ਪਰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਨਹੀਂ ਦਿਖਾਈਆਂ।
ਹੈ ਹੈ ਤੇ ਹੁਣ
ਸਿੰਮੂ ਤੇ ਇੱਧਰ ਸਿੰਮੂ ਵਲੌਗਿੰਗ ਕਰਨ ਨੂੰ ਤਿਆਰ ਹੋ ਰਹੀ ਹੈ। ਸਿੰਮੂ ਕਹਿੰਦੇ ਮੈਂ ਵੀ ਵਲੌਗਿੰਗ ਕਰਨੀ।
ਸਿੰਮੂ ਜਦੋਂ ਕੈਮਰਾ ਚੱਕਦੀ ਤਾਂ ਕੈਮਰਾ ਹੀ ਨੀ ਚੱਲਦਾ ਛੇਤੀ।
ਤਿਆਰ ਤਿਆਰ ਹੋ ਰਿਹਾ।
ਹਥਿਆਰ।
ਹਥਿਆਰ ਮਿਸ ਮਾਰ ਜਾਂਦੇ ਨੇ।
ਤੇ ਤੁਸੀਂ ਕਹਿੰਦੇ
ਤੇ ਕਾਫੀ ਸਾਰੇ ਮੈਨੂੰ WhatsApp ਤੇ ਮੈਸੇਜ ਆਏ ਸੀ, ਮੇਰਾ ਆਹ ਸੂਟ ਦੇਖ ਕੇ ਕਹਿ ਰਹੇ ਸੀ ਵੀ ਦੀਦੀ ਤੁਹਾਡੇ ਨਾਲ ਦਾ ਸੇਮ ਸੂਟ ਮਿਲ ਜਾਏਗਾ, ਤੇ ਸੇਮ ਨਹੀਂ ਮਿਲਣਾ ਹੈਗਾ ਜੀ, ਇਹਦੇ ਵਿੱਚ ਕਲਰ ਹੋਰ ਨੇ। ਅਹ ਇੱਕ ਇਹ ਮ- ਜਿਹੜਾ ਮਸਟਰਡ ਕਲਰ ਸੀ, ਇੱਕ ਸਿੰਗਲ ਕਲਰ ਹੈ ਇਹਦੇ ਵਿੱਚ, ਪੀਚ ਹੋ ਗਿਆ, ਇੱਕ ਹੋਰ ਗਾਜਰੀ ਜਿਹੀ ਸ਼ੇਡ ਹੋ ਗਈ, ਜਿਵੇਂ ਕੈਰਟ ਕਲਰ ਜੇ ਆਪਾਂ ਕਹਿ ਦਿੰਦੇ ਆ, ਉਹ ਵਾਲਾ ਕਲਰ ਸੀ, ਤੇ ਇੱਕ ਦੋ ਕਲਰ ਹੋਰ ਸੀ ਇਹਦੇ ਵਿੱਚ। ਤੇ ਕਾਫੀ ਸਾਰੇ ਡਿਜ਼ਾਈਨ ਨੇ, ਜਦੋਂ ਮੈਂ ਇਧਰੋਂ ਵਾਪਸ ਜਾਵਾਂਗੀ ਤਾਂ ਤੁਹਾਨੂੰ ਆਪਾਂ ਡਿਜ਼ਾਈਨ ਜਿਹੜੇ ਸਾਰੇ ਦਿਖਾਵਾਂਗੇ। ਬਸ ਇਹਦੇ ਵਿੱਚ ਕੁਝ ਨਹੀਂ ਹੈਗਾ ਜੀ, ਇਹਦੀ ਬਾਂਹ ਦੇ ਉੱਪਰ ਕੰਮ ਥੋੜਾ ਜਿਹਾ ਕੀਤਾ ਹੋਇਆ, ਵਰਕ ਜਿਵੇਂ ਇਹਦੇ ਆ ਘੇਰੇ ਦੇ ਉੱਪਰ ਕੀਤਾ ਹੋਇਆ ਨਾ, ਇਸੇ ਤਰੀਕੇ ਦਾ ਹੀ ਬਾਂਹ ਦੇ ਉੱਪਰ ਕੀਤਾ ਹੋਇਆ। ਮੈਂ ਤੁਹਾਨੂੰ ਦਿਖਾ ਨਹੀਂ ਸਕਦੀ, ਠੰਡ ਬੜੀ, ਕੋਟੀ ਨਹੀਂ ਲਾਉਣੀ ਹੈਗੀ। ਤੇ ਇਦਾਂ ਬਸ ਸੈਂਟਰ ਪੈਨਲ ਬਣਿਆ ਹੋਇਆ ਤੇ ਬਸ ਗਲੇ ਦੇ ਉੱਪਰ ਆਹ ਵਰਕ ਹੈ, ਤੇ ਬਸ ਇਹਦੇ ਨਾਲ ਹੈਗਾ ਦੁਪੱਟਾ ਵਾਲਾ ਚਨੌਨ ਦਾ ਦੁਪੱਟਾ, ਚਨੌਨ ਛਪਾਉਣ ਦਾ, ਤੇ ਬੜਾ ਸੋਹਣਾ ਉੱਪਰ ਦੇਖੋ ਕਾਟਨ ਦੀ ਜਿਹੜੀ ਲੈਸ਼ ਲੱਗੀ ਹੋਈ ਹੈ। ਠੀਕ ਹੈ ਜੀ। ਤੇ ਜਿਹੜੇ ਇਹਦੇ ਵਿੱਚ ਕਲਰ ਨੇ, ਆਪਾਂ ਤੁਹਾਨੂੰ ਨੈਕਸਟ ਕੋਈ ਵੀ ਵੀਡੀਓ ਜਦੋਂ ਵੀ ਆਪਣੀ ਸੂਟਾਂ ਵਾਲੀ ਆਉਂਦੀ ਹੋਈ, ਭੈਣ ਵਾਲੇ ਬੁਟੀਕ ਤੇ ਜਾ ਕੇ ਜਰੂਰ ਚੈੱਕ ਕਰ ਲਿਓ, ਉੱਥੇ ਤੁਹਾਨੂੰ ਸੂਟਾਂ ਦੀ ਵੀਡੀਓ ਜਿਹੜੀ ਮਿਲੇਗੀ। ਠੀਕ ਹੈ ਜੀ। ਅੱਜ ਮੈਂ ਲੀਲ ਬਣਾਈਏ ਕੋਈ ਹੁਣ। ਆ ਫਤਿਹ ਦੇ ਯਾਰ ਨੇ।
ਇਹਦੀ ਮਾਂ ਨੇ ਕਿਹਾ ਆਖਣਾ ਨਾ ਹਨਾ।
ਫਤਿਹ, ਕੀ ਹੋ ਗਿਆ ਸੀ?
ਮੂੰਗਫਲੀ ਮੰਗੀ ਵਾਲੇ ਤੂੰ ਨਹੀਂ ਲੈ ਸਕਦਾ।
ਤੇ ਦੇ ਦੇ ਯਾਰ, ਤੇਰਾ ਯਾਰ ਕਾਹਦਾ ਨਹੀਂ, ਯਾਰ ਕਾਹਦਾ ਤੂੰ ਹੈ?
ਜੋਤੀ ਦੇ, ਜੋਤੀ ਉੱਥੇ ਦੇ ਲਿਫਾਫੇ ਚ ਪਈ।
ਲੈ ਕਿੱਦਾਂ ਜੇਬੀਸੀ
ਜੈਸੀ ਬੀਨ
ਜੈਸੀ ਬੀਨ
ਵੀਰ ਨੂੰ ਦੇ ਲਿਆ
ਉਹ ਆਪ ਕੱਢ ਕੱਢ ਲਿਆ ਜਾਂਦਾ।
ਹਾਂ ਲਾ ਜਾਂਦਾ ਕੱਢ ਕੱਢ ਕੇ।
ਜਾ ਉੱਥੇ ਲਿਆ ਆਪੀ ਤੂੰ ਖਾਣਾ ਕਿ ਉਹ ਕਰੂ।
ਇੱਕ ਉਹ ਖਲੋਤਾ। ਨਹੀਂ ਨਹੀਂ, ਕਲੋਜ਼ ਨਹੀਂ ਕਰਨਾ ਹੈਗਾ। ਆ ਬੈਠਾ ਜੇਸੀ ਬੀਨ, ਇਹ ਜੇਸੀਬੀ ਨੂੰ ਕਹਿੰਦਾ ਜੇਸੀ ਬੀਨ। ਉਹ ਜੇਸੀ ਬੀਨ ਜਾਂ ਫਤਿਹ ਦੇ ਦੇ ਇੱਕ ਅੱਧਾ।
ਜੈਸੀ ਵੀ ਆ ਹਾਲ ਲੈ ਖਾ ਲੈ। ਕੀ ਦਿਖਦਾ ਕੁੱਤੇ ਵਰਗਾ।
ਆ ਦੇਖੋ
ਹੁਣ ਤੇ ਮੁਝੇਵਾ ਹੋ ਗਿਆ।
ਆ ਇਧਰ ਫਤਿਹ ਦਾ ਫਤਿਹ ਦਾ ਯਾਰ ਨਾਲ ਫਤਿਹ ਲੜਾਈ ਹੋ ਗਈ, ਤੇ ਉਹ ਕਹਿੰਦਾ ਫਤਿਹ ਤਾਂ ਕੁੱਤਿਆਂ ਵਾਂਗ ਖਾਈ ਜਾਂਦਾ ਖਾਈ ਜਾਂਦਾ, ਸਾਹ ਨਹੀਂ ਲੈਂਦਾ ਹੈਗਾ।
ਕਿਵੇਂ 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 ਕਿਵੇਂ?
ਨਾ ਤੁੱਤੀ।
ਕਿਵੇਂ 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 ਬੋਲਿਆ ਸੀ? ਕੀ ਹੋ ਗਿਆ ਸੀ?
ਇਹ ਤੇ ਇਹ ਤੇ ਇਹ ਇਹ ਕੁੱਤੇ ਵਾਂਗੂ ਲੱਗਦਾ ਹੈ, ਖਾਈ ਜਾਂਦਾ, ਢਿੱਡ ਭਰੀ ਜਾਂਦਾ।
ਫਤਿਹ, ਉਹ ਫਤਿਹ ਨੇ ਫੜ ਲਿਆ।
ਉਹ ਲ- ਲੜਾਈ ਹੋ ਗਈ।
ਲਓ ਜੀ, ਹੋ ਗਈ ਲੜਾਈ।
ਹਾਂ, ਮਨਾ ਨਾ ਕਰੋ।
ਉਹ ਐ ਨਾ ਫਤਿਹ।
ਓਏ ਨੋ ਫਤਿਹ।
ਆ ਯਾਰੀ ਦੋਸਤੀ ਵਧੀਆ ਨਾ, ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ ਨਾ। ਇਹੀ ਗੱਲ ਤੂੰ ਅਸਲ 'ਚ ਕਿਸੇ ਵੱਡੇ ਨੂੰ ਕਹਿ ਕੇ ਦੇਖ।
ਇਹ ਦੂਰੀ ਕੁੱਤੇ ਵਾਂਗੂ ਫਿਰਦਾ ਰਹਿੰਦਾ ਸਾਰੇ।
ਰਾਜੇ ਨੇ ਰਾਜੇ ਨੇ ਵੀਡੀਓ ਵੇਖਣੀ ਹੈ ਨਾ ਤਾਂ ਉਹਨੇ ਖੁਸ਼ ਹੋ ਜਾਣਾ।
ਹਾਂ, ਤੇ ਜੇ ਕਿਤੇ ਸਿਮੂ ਕਿਸੇ ਵੱਡੇ ਨੂੰ ਕੁਝ ਕਹਿ ਦੇਣਾ ਤੇ ਬਸ ਬੋਲ ਬਾਣੀ ਬੰਦ।
ਕਹਿੰਦਾ ਫਤਿਹ ਕਿੱਦਾਂ।
ਹਾਂ, ਮੈਂ ਕਹਿੰਦੀ ਖਤਮ, ਮਰਨ ਮਰਾਉਣ ਤੱਕ ਖਤਮ ਹੋਇਆ ਨਾ, ਖਤਮ ਹੈ।
ਹੋਰ ਜੰਗ ਲੱਗ ਜਾਣਾ। ਅੱਧੂ ਦੀ ਮੰਮੀ ਕੋ
ਅੱਜ ਮੈਨੂੰ ਮੈਂ ਗੋਹਾ ਖਵਾ।
ਅੱਗੇ ਨਾਲੋਂ ਠੀਕ ਹੈ, ਫਰਕ
ਕੀ ਹੋ ਗਿਆ ਸੀ?
ਅੱਜ ਮੈਨੂੰ ਗੋਹਾ ਖਵਾਲਤਾ ਇਹਨੇ,
ਹੈ।
ਹਾਏ, ਤੇਰੇ ਮੂੰਹ ਤੋਂ ਤੱਕ ਹੋਇਆ ਕਿਉਂ?
ਮੂੰਹ 'ਚ ਤੋਂਤਾ। ਇਹ ਕਿੱਦਾਂ ਚੂਸਦਾ? ਮੈਂ ਡੋਡੀਆਂ ਖਾਣੀਆਂ, ਜਦੋਂ ਖਾਣਾ ਮੂੰਹ 'ਚ ਤੁੰਨ ਦਿੰਦਾ, ਜਦੋਂ ਖਾਂਦਾ ਤਾਂ ਮੂੰਹ 'ਚ।
ਫਤਿਹ, ਗੋਹਾ ਖਵਾਤਾ ਤੂੰ? ਫਤਿਹ, ਚੰਗੀ ਗੱਲ ਹੈ।
ਤੇ ਗੋਹਾ ਕਿੱਥੋਂ ਲਿਆਂਦਾ?
ਇਹ ਕਾਹਦੀ ਯਾਰੀ ਯਾਰ ਜਿਹੜਾ ਗੋਹਾ ਖਵਾਤਾ ਇੱਕ ਦੂਜੇ ਨੂੰ?
ਗੋਹਾ ਕਿੱਥੋਂ ਲਿਆਂਦਾ?
ਗੋਆ ਮੈਂ ਜਿਹੜੇ ਗਾਈ ਟੱਟੀਆਂ ਨਹੀਂ ਕਰਦੀ, ਉਹ ਤੋਂ ਉੱਥੇ।
ਪਹਿਲਾਂ ਜਿਹੜਾ ਜਿਹੜਾ ਪਹਿਲਾਂ ਬੋਲਿਆ, ਬੋਲ ਕੇ ਦਿਖਾਈ ਕਿ ਫਤਿਹ ਕੀ ਹੋ ਗਿਆ?
ਸਿੰਮੂ ਆ ਫੇਰ ਗਿਆ ਈ।
ਇਹ ਤੇ ਕੁੱਤਿਆਂ ਵਾਂਗੂ ਲੱਗਦਾ, ਖਾਈ ਜਾਂਦਾ, ਖਾਈ ਜਾਂਦਾ।
ਕਿਉਂ?
ਹੁਣ ਫੇਰ ਪਲਾਫੇ ਜੋ ਚੱਕਣ ਗਿਆ,
ਫਲਾਵੇ ਚ
ਜਾਂ ਪਲਾਫਾ ਹੀ ਲੈ ਆਵਾ ਸਾਰਾ, ਪਲਾਫਾ ਹੀ ਲੈ ਆਵਾ ਸਾਰਾ।
ਤਾੜੀਆਂ ਤਾੜੀਆਂ।
ਕਿਹੜੇ ਵੀ ਚੱਕ ਲਿਆ ਨਾਲ ਹੀ ਨਾਲ।
ਨੈਪਕਿਨ ਚ ਪਾ ਕੇ ਲੈ ਡੋਡੀਆਂ। ਫਤਿਹ, ਵਾਕਿਆ ਹਾਲਤ ਤੇਰੀ ਖਰਾਬ ਹੋਈ ਪਈ। ਨਾਨਕੇ ਪਿੰਡ ਤਾਂ ਅਸੀਂ ਵੀ ਗਏ, ਪਰ ਇੰਨਾ ਜਲੂਸ ਨਹੀਂ ਕੱਢਿਆ ਜਿੰਨਾ ਤੂੰ ਕੱਢਣ ਦਿਆ।
ਨਾ ਜਿਆਦੇ ਮੈਂ
ਆ ਫਤਿਹ ਦਾ ਯਾਰ ਫਤਿਹ,
ਨਾ ਇਹ ਬੋਲਿਆ ਬੜਾ ਕਰਨਗੇ।
ਲੂਰੀ ਕੁੱਤੀ ਹੀ ਹੈ ਨਾ, ਜਿਹੜਾ ਨਹੀਂ ਬੰਦਾ ਫੜ
ਫਤਿਹ ਨੂੰ ਇੱਕ ਮਿੰਟ ਨਹੀਂ ਦੂਰ ਕਰਦਾ ਆਪਣਿਆਂ ਤੋਂ, ਚਾਹੇ ਛਿੱਤਰੋ ਛਿੱਤਰੀ ਹੋ ਜਾਣ, ਪਰ ਫਤਿਹ ਕਹਿੰਦਾ ਵੀ ਤੂੰ
ਮਾਰੀ ਖਿੱਚ ਕੇ ਅੱਗੇ ਖਿੱਚੀ।
ਦੋ ਛੁੱਟੀਆਂ ਕੀਤੀਆਂ ਅਗਲੇ ਨੇ।
ਹੋਰ। ਸਹੀ ਗੱਲ, ਦੋ ਸਪੈਸ਼ਲ ਛੁੱਟੀਆਂ ਕੀਤੀਆਂ ਵੀ ਫਤਿਹ ਆਇਆ ਹੋਇਆ। ਇਧਰ ਮੂੰਹ ਕਰ ਜੇਸੀਬੀ ਨਾ।
ਉਹਨੇ ਕੁਛ ਨਹੀਂ ਆ ਵੇਲੇ ਮੂੰਗਫਲੀ ਖਾਣ ਡਿਆ ਬਸ ਉਦੋਂ ਹੀ।
ਤੁੰਨੀ ਜਾ,
ਉਹ ਜੈਸੇ ਵੀ ਉਧਰ ਬੁੱਧੀ ਕਰ।
ਹਾਂ, ਇੱਧਰ ਮੂੰਹ ਕਰ।
ਤੁੰਨੀ ਜਾਣ ਡਿਆ ਤੁੰਨੀ।
ਕੁਝ ਕਹਿਣਾ ਚਾਹੇਗਾ ਤੂੰ ਸਾਡੀ ਆਡੀਅੰਸ ਨੂੰ?
ਐਰਕਾ ਮਾੜਾ ਹੋਇਆ ਵਾ ਫਤਿਹ।
ਜੇਸੀਬੀ ਨੂੰ, ਜੇਸੀਬੀ ਨੂੰ ਕੁਝ ਬੋਲਣਾ ਚਾਹੋਗੇ? ਬੋਲੋ ਕੁਝ, ਚੰਦ ਸ਼ਬਦ ਪੇਸ਼ ਕਰੋ ਆਪਣੇ। ਹੈ ਜੇਸੀਬੀ ਨੂੰ ਕੁਝ ਬੋਲੋ।
ਬੋਲ ਦੋ।
ਬੋਲਾ ਕੇ
ਕੀ ਕੁਛ ਤੇ ਬੋਲ ਯਾਰ, ਕੋਈ ਗੱਲ ਸੁਣਾ ਘੈਂਟ ਜੀ।
ਮੈਂ ਮੰਮਾ, ਇਹ ਪਤੰਗ ਨੂੰ ਕਹਿੰਦਾ ਹੈ ਗੁੱਡਾ, ਗੁੱਡਾ ਡਾਂਸ ਚਲੀਏ ਚੱਲ।
ਇੱਧਰ ਮੂੰਹ ਕਰ ਜੇਸੀਬੀ ਨੂੰ, ਜੇਸੀਬੀ ਨੂੰ ਬੋਲ ਕੁਛ।
ਮੈਂ ਸਿੰਗਰ ਆ ਕੋਈ?
ਸਿੰਗਰ।
ਜੈਸੀ ਵੀ ਖਰਾਬ ਹੋਈ ਵੀ, ਇੱਧਰ ਮੂੰਹ ਤਾਂ ਕਰਦੀ ਹੈ ਨਹੀਂ।
ਹਾਂ, ਕੀ ਖਾਣ ਦਿਆ ਤੂੰ ਆ?
ਰਾਜੇ ਨੇ ਇੱਕ
ਮੂੰਗਫਲੀ।
ਹੈ?
ਵਾਰੀ ਬਣਾਈ ਹੈ।
ਮੂੰਗਫਲੀ, ਡੋਡੀਆਂ, ਓਏ ਏਦਾਂ ਕਹਿ ਮਮਾ, ਮਮਾ ਇਹ ਖਾ ਰਿਹਾ ਮੂੰਗਫਲੀ, ਮੂੰਗਫਲੀ ਦੇ ਮੂੰਗਫਲੀ।
ਨਹੀਂ, ਕੁਝ ਹੋਰ ਵੀ ਕਹਿਣਾ ਹੈ? ਡੋਡੀਆਂ। ਹੂੰ, ਤੂੰ ਦੰਦ ਬੋੜਿਆ ਤੇ ਅੰਗਰੇਜ਼ੀ ਚ ਮੂੰਗਫਲੀ ਕਹਿੰਦੇ ਹੈ?
ਇਹਨੂੰ ਪੰਜਾਬੀ ਚ ਡੋਡੀਆਂ ਕਹਿੰਦੇ ਆ।
ਪੰਜਾਬ, ਇੱਧਰ ਮੂੰਹ ਕਰ। ਪੰਜਾਬੀ ਡੋਡੀਆਂ ਕਹਿੰਦੇ, ਅੰਗਰੇਜ਼ੀ ਚ ਮੂੰਗਫਲੀ ਕਹਿੰਦੇ ਹੈ। ਅੱਛਾ, ਹੋਰ ਕੁਝ ਹੈ?
ਹੋਰ ਬਸ।
ਬਸ। ਮੂੰਹ ਇੱਧਰ ਆ ਕੇ ਮੂੰਹ ਦਿਖਣਾ ਚਾਹੀਦਾ ਤੇਰਾ, ਗੋਲ ਮਟੋਲ ਜਿਹਾ ਬੜਾ ਕਿਊਟ ਲੱਗਦਾ ਇਹ ਹੈ। ਗੱਲਾਂ ਉਹ ਮਰ ਜਾਣਾ ਨਾ ਆਂਦਾ ਮੇਰਾ ਮੂੰਹ।
ਮੇਰਾ ਮੂੰਹ ਵੱਢ ਕੇ ਲੈ ਜਾਓ। ਮੰਮਾ, ਤੁਹਾਨੂੰ ਕੀ ਸੋਹਣਾ ਲੱਗਦਾ? ਕਾਲਾ ਜਿਹਾ ਪਿਆ ਹੈ।
ਤੇ ਕਾਲੇ ਸੋਹਣੇ ਨਹੀਂ ਹੁੰਦੇ ਹੈਗੇ?
ਜਿਹੜੇ ਬਾਹਰ ਕਾਲੇ ਦੇ ਮੁੰਡੇ ਜਿਹੇ ਹੁੰਦੇ ਨੇ।
ਉਹ ਗੋਪੀ ਇੱਥੇ ਹੀ ਫਿਰਦਾ ਪਿਆ, ਉਹ ਵਿਚਾਰਾ ਆਇਆ।
ਉਹ ਦੇਖ ਲਓ ਜਿਹੜਾ ਬੱਚਾ ਪਿਆ।
ਉਹ ਕੁਲਵਿੰਦਰ ਪਾਪਾ ਨੂੰ ਪਰਾ ਪਰਾ ਰਹਿੰਦਾ।
ਕੁਲਵਿੰਦਰ ਬਾਬਾ ਡਰੀ ਜਾ ਰਿਹਾ।
ਗੋਪੀ ਹੈ।
ਤੇਰਾ ਭਾਈ ਆ।
ਭਾਈ।
ਜੇਸੀ ਜ਼ਮੀਨ।
ਜੈਸੀ ਵੀ।
ਉਹ ਜੈਸੇ ਵੀ ਉਧਰ ਪੁੱਛ ਗੱਲ ਤੇ ਇੱਕ ਤਾਂ ਤੂੰ ਖਰਾਬ ਹੀ ਬਹੁਤ ਪਈ ਹੈ।
ਸੁਖਣਾ ਤੈਨੂੰ ਮੂੰਹ ਕਰਕੇ ਬਹਿ ਜਾ।
ਇਧਰ ਮੂੰਹ ਕਰਕੇ ਤੇਰੀ ਵੀਡੀਓ ਆਊਗੀ, ਤੂੰ ਵੇਖੀ ਬਾਅਦ ਚ ਫਿਰ। ਹੂੰ ਇਹ ਫੱਕੇ ਫਤਿਹ ਦਾ ਜੁੰਡੀ ਦਾ ਯਾਰ ਆ ਇਹ। ਜਿੰਨੇ ਦਿਨ ਫਤਿਹ ਇੱਥੇ ਰਿਹਾ, ਉਹਨੇ ਦਿਨ ਇਹ ਸਕੂਲ ਨਹੀਂ ਗਿਆ ਹੈਗਾ। ਦੇਖੋ, ਇਹ ਹੁੰਦੀ ਯਾਰੀ ਦੋਸਤੀ। ਯਾਰੀ ਵਾਸਤੇ ਸਕੂਲ ਵੀ ਛੱਡ ਦਿੰਦੇ ਆਪਾਂ। ਕੋਈ ਚੱਕਰ ਨਹੀਂ, ਸਕੂਲੋਂ ਛੁੱਟੀਆਂ ਕਿਤੇ ਤੈਨੂੰ ਛਿੱਤਰ ਨਹੀਂ ਪੈਣੇ ਸਕੂਲੋਂ?
ਆਣੇ ਆ।
ਫੇਰ ਖਾ ਲੇਗਾ?
ਇਹਨੂੰ ਓਏ ਇਹਨੂੰ ਨਾ ਮੈਮ ਨੇ ਏਦਾਂ ਦੇ ਦੋਨੇ ਹੱਥ ਫੜ ਕੇ, ਇਹ ਫੜ ਕੇ ਡੰਡਿਆਂ ਮਾਰਨੇ ਚਤੜਾ ਦੇ ਦੇ।
ਕੋਈ ਗੱਲ ਨਹੀਂ।
ਨਹੀਂ ਤੇ ਤੇਰੇ ਕਰਕੇ ਉਹ ਛੁੱਟੀ ਕਰਦਾ ਤੇ ਤੂੰ ਛਡਾਏਂਗਾ ਨਾ।
ਫਤਿਹ, ਤੇਰੇ ਕਰਕੇ ਉਹਨੇ ਛੁੱਟੀਆਂ ਕੀਤੀਆਂ ਤੇ ਤੂੰ ਉਹ ਡੰਡੇ ਪਵਾਏਂਗਾ ਹੈ?
ਇੱਥੇ ਨਾ ਹਟੋ।
ਨਹੀਂ, ਇਹ ਖੁਦ ਹੀ ਮੈਮ ਦੇ ਡੰਡੇ ਖਾਊਗਾ।
ਡੰਡੇ ਖਾਏਂਗਾ ਉਥੋਂ ਜੇਸੀਬੀ?
ਆਪਾਂ ਤੇ ਰੋਜ਼ ਖਾਣੇ ਆ।
ਹੈ?
ਆਪਾਂ ਤੇ ਰੋਜ਼ ਖਾਣੇ।
ਆਦਤ ਬਣ ਗਈ ਆਪਾਂ ਨਾ, ਆਦਤ ਪੈ ਗਈ ਨਾ।
ਰੋਜ਼ ਖਾਂਦੇ ਹੋ? ਡਰ ਨਹੀਂ ਲੱਗਦਾ?
ਹੂੰ।
ਖਾਣ ਸੂਰ ਕਰੋ ਦਾ।
ਡਰ ਕਾਹਦਾ?
ਕਿਉਂ?
ਡਰ ਕਾਹਦਾ?
ਲੈ, ਡੰਡੇ ਖਾਣ ਤੋਂ ਡਰ ਨਹੀਂ ਲੱਗਦਾ?
ਨਹੀਂ।
ਨਹੀਂ, ਭੀੜ ਨਹੀਂ ਹੁੰਦੀ?
ਪਤਲਾ ਜਿਹਾ ਡੰਡਾ ਰੱਖਿਆ ਕਰ।
ਮੈਂ ਮੋਟਾ ਤੇ ਨਹੀਂ ਸਵੇਰੇ।
ਉਹ ਸਗੋਂ ਜ਼ਿਆਦਾ ਵਾਦਾ ਉਹ ਐ ਸ਼ਰਲ ਸ਼ਰਲ ਕਰੇ ਵਾਦਾ ਉਹ।
ਹੈ?
ਤੇ ਹੌਲੀ ਜਿਹੀ ਮਾਰਦਾ ਡਰਾਂ।
ਨਹੀਂ, ਫਿਰ ਤੁਹਾਨੂੰ ਡੰਡਿਆਂ ਤੋਂ ਮਰ ਬਿਲਕੁਲ ਨਹੀਂ ਡਰ ਲੱਗਦਾ? ਮਰ ਜਾਓ।
ਲੱਗਦਾ ਵਾਧਾ ਅੱਧਾ।
ਤੇ ਫੇਰ ਨਾਲੇ ਕਹਿੰਦਾ ਡਰ ਨਹੀਂ ਲੱਗਦਾ ਵੀ ਪਤਲਾ ਡੰਡਾ ਰੱਖਿਆ ਮੈਂ।
ਆਦਾ ਦਾ।
ਆਪਾਂ ਲੜ ਲੜ ਹੀ ਕੱਢਦੇ ਆ।
ਏਦਾਂ ਕਰ, ਮੈਮ ਨਾਲ ਲੜ- ਲੜਾਈ ਕਰਕੇ ਦਿਖਾਈ।